ਗੁਰਦਾਸਪੁਰ ਦੇ ਪਿੰਡ ਜੋੜਾ ਸਿੰਘ ਦਾ ਰਹਿਣ ਵਾਲਾ ਕਿਸਾਨ ਜਰਨੈਲ ਸਿੰਘ ਜ਼ਖਮੀ ਹਾਲਾਤ 'ਚ ਬਟਾਲਾ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਉੱਥੇ ਹੀ ਕਿਸਾਨ ਜਰਨੈਲ ਸਿੰਘ ਨੇ ਦੱਸਿਆ ਕਿ ਉਹ ਕਿਸਾਨ ਅੰਦੋਲਨ 'ਚ ਸ਼ਾਮਲ ਹੋਣ ਲਈ ਬੀਤੀ ਕੱਲ੍ਹ ਦਿੱਲੀ ਸੰਭੂ ਬਾਰਡਰ ਤੇ ਕਰੀਬ ਦਸ ਵਜੇ ਸਵੇਰੇ ਪਹੁੰਚਿਆ ਸੀ ਅਤੇ ਜਦ ਕਿਸਾਨਾਂ ਵੱਲੋਂ ਉੱਥੇ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਲੇਕਿਨ ਉਸ ਪ੍ਰਦਰਸ਼ਨ ਤੇ ਹਰਿਆਣਾ ਪੁਲਿਸ ਵੱਲੋਂ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਅਤੇ ਪਲਾਸਟਿਕ ਦੀਆਂ ਗੋਲੀਆਂ ਤੇ ਹੋਰ ਐਸੇ ਗੋਲੇ ਸੁੱਟੇ ਸਨ, ਜਿਨ੍ਹਾਂ ਨਾਲ ਉਹ ਵੱਡੀ ਗਿਣਤੀ 'ਚ ਕਿਸਾਨ ਜ਼ਖਮੀ ਹੋਏ ਹਨ। ਉੱਥੇ ਹੀ ਜਰਨੈਲ ਆਪ ਬੀਤੀ ਦੱਸਦਾ ਹੈ ਕਿ ਉਹ ਜਦ ਉੱਥੇ ਅੱਗੇ ਵੱਧ ਸੜਕ ਤੇ ਲੱਗੇ ਵੱਡੇ ਕਿੱਲ ਪੁੱਟ ਰਿਹਾ ਸੀ ਤਾਂ ਉਸ ਦੇ ਕੋਲ ਇੱਕ ਗ੍ਰੇਨ ਵਾਂਗ ਗੋਲਾ ਸੁੱਟਿਆ ਗਿਆ, ਜਿਸ ਦੇ ਨਾਲ ਉਹ ਜ਼ਖਮੀ ਹੋਇਆ ਸੀ ਅਤੇ ਜਦ ਕਿ ਉੱਥੇ ਜਥੇਬੰਦੀਆਂ ਵੱਲੋਂ ਉਸ ਨੂੰ ਅਤੇ ਹੋਰ ਜ਼ਖਮੀ ਹੋਏ ਕਿਸਾਨਾਂ ਨੂੰ ਰਾਜਪੁਰਾ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਉੱਥੇ ਮਰੀਜ਼ ਵੱਧ ਅਤੇ ਡਾਕਟਰ ਘੱਟ ਹੋਣ ਦੇ ਚੱਲਦੇ ਉਹ ਹੁਣ ਉਹ ਇਲਾਜ ਲਈ ਬਟਾਲਾ ਆਇਆ। ਉੱਥੇ ਹੀ ਕਿਸਾਨ ਜਰਨੈਲ ਸਿੰਘ ਇਲਾਜ ਬਟਾਲਾ ਹਸਪਤਾਲ 'ਚ ਹੋ ਰਿਹਾ ਹੈ ਅਤੇ ਹਾਲ ਜਾਣਨ ਪਹੁੰਚੇ ਕਾਂਗਰਸੀ ਪਾਰਟੀ ਦੇ ਯੂਥ ਨੇਤਾ ਗੌਤਮ ਸੇਠ ਦਾ ਕਹਿਣਾ ਸੀ ਕਿ ਉਹ ਕੀ ਕਾਂਗਰਸ ਪਾਰਟੀ ਕਿਸਾਨਾਂ ਦੇ ਸਮਰਥਨ 'ਚ ਹੈ ਅਤੇ ਉਹ ਹਰ ਤਰ੍ਹਾਂ ਦੀ ਮਦਦ ਕਿਸਾਨਾਂ ਨੂੰ ਕਰੇਗੀ ਅਤੇ ਉਹਨਾਂ ਨੇ ਕਿਹਾ ਕਿ ਭਾਜਪਾ ਕਿਸਾਨਾਂ ਦਾ ਬੇਗਾਨੇ ਵਾਂਗ ਵਰਤਾਅ ਕਰ ਰਹੀ ਹੈ ਅਤੇ ਇੱਕ ਅਣਮੁੱਖੀ ਤਸ਼ੱਦਦ ਕਰ ਰਹੀ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ।
ਮੇਰਾ ਨਾਮ ਜਰਨੈਲ ਸਿੰਘ ਜੀ। ਮੇਰੇ ਆ ਪ੍ਰਾਈਵੇਟ ਪਾਰਟ ਤੇ ਲੱਗਾ ਜੇ ਗ੍ਰਨੇਡ, ਹੈਂਡ ਗ੍ਰਨੇਡ ਸੁੱਟਿਆ ਸੀ ਉਹਨਾਂ ਨੇ। ਉਹ ਸੰਭੂ ਬਾਰਡਰ ਤੇ। ਕੱਲ੍ਹ ਹੀ ਗਏ ਆ, ਸਾਢੇ ਦਸ ਕੁ ਵਜੇ ਪਹੁੰਚੇ ਆ ਉੱਥੇ। ਗੱਡੀਆਂ ਤੇ ਗਏ ਆ ਅਸੀਂ ਜਥੇਬੰਦੀ ਦੀਆਂ। ਜਦੋਂ ਅਸੀਂ ਗਏ ਆ ਉਦੋਂ ਤੇ ਬੈਠੇ ਹੀ ਸਾਰੇ ਕਿਸਾਨ ਸ਼ਾਂਤਮਈ, ਤੇ ਇਹਨਾਂ ਨੇ ਬੰਬ ਸੁੱਟੇ ਆ ਡਰਾਉਣ ਨਾਲ, ਲੰਗਰ ਖਾਂਦਿਆਂ ਦੇ ਵੀ ਸੁੱਟੇ ਆ। ਉਦੋਂ ਚੈੱਕ ਕੀਤੇ ਉਦੋਂ ਮਾੜੇ ਮੋਟੇ। ਜਦੋਂ ਫਿਰ ਜਥੇਬੰਦੀ ਆ ਗਈ, ਉਹਨਾਂ ਨੇ ਹੁਕਮ ਕੀਤਾ ਵੀ ਜਾਓ ਅੱਗੇ, ਤੇ ਫਿਰ ਇਹਨਾਂ ਨੇ ਦ- ਲਗਾਤਾਰ ਡ- ਉਹ ਬੰਬ ਚੱਲਦੇ ਰਹੇ ਆ। ਉਹ ਹਰਿਆਣਾ ਸਰਕਾਰ ਵੱਲੋਂ, ਪੁਲਿਸ ਵਾਲਿਆਂ ਵੱਲੋਂ, ਹਰਿਆਣਾ ਪੁਲਿਸ। ਹਾਂਜੀ, ਫਾਇਰ ਵੀ ਕੀਤੇ। ਹਾਂਜੀ, ਕੀਤੇ। ਟਰਾਂ ਤੇ ਕੀਤੇ ਗਏ ਪਿਸਤੌਲਾਂ ਨਾਲ, ਬਾਕੀ ਉੱਦਾਂ ਵੀ ਫਾਇਰ ਕੀਤੇ ਗਏ, ਕਈਆਂ ਦੇ ਵੱਜੀ ਵੀ ਆ। ਮੇਰੇ ਨਾਲ ਹੀ ਇੱਕ ਮੁੰਡਾ ਪਿਆ ਸੀ ਉੱਥੇ ਰਾਜਪੁਰੇ ਹਸਪਤਾਲ, ਉਹਦੇ ਇੱਥੋਂ ਮੱਥੇ ਤੋਂ ਐਂ ਵਾਹਵਾ ਡੂੰਘਾ ਵੱਜ ਕੇ ਤੇ ਐਂ ਲੰਘ ਗਈ, ਤੇ ਉਹਨੂੰ ਫਿਰ ਪਟਿਆ ਉੱਥੇ ਪਟਿਆਲੇ ਰੈਫਰ ਕਰ ਦਿੱਤਾ ਸੀ। ਮੈਨੂੰ ਮਾੜੀ ਮਾੜੀ ਹੋਸ਼ ਸੀ, ਮੇਰਾ ਟੀਕਾ ਲਾਇਆ ਸੀ ਬੇਹੋਸ਼ੀ ਦਾ, ਮੈਨੂੰ ਮਾੜੀ ਮਾੜੀ ਹੋਸ਼ ਸੀ। ਆਂਦੇ ਉਹਨੂੰ ਪਟਿਆਲੇ ਰੈਫਰ ਕਰ ਦਿਓ, ਇੱਥੇ ਇਲਾਜ ਨਹੀਂ ਹੋਣਾ।
ਜਦੋਂ ਤੁਸੀਂ ਗਏ ਹੋ ਕਿ
ਬੜਾ ਕੁਝ ਲਾਇਆ, ਬੈਰੀਗੇਟ ਲਾਏ ਸੀ ਗਾੜੀ, ਉਹ ਕੰਕਰੀਟ ਪਾ ਕੇ ਕਈ ਕੁਛ ਗਾੜੀ, ਉਹ ਸੂਏ ਲਾਏ ਸੀ ਗਾੜੀ, ਸਭ ਕੁਝ ਲਾਇਆ ਮਤਲਬ ਕਿ। ਅਸੀਂ ਬੀਕੇਯੂ ਮਾਝਾ ਵੱਲੋਂ ਜੀ, ਅਸੀਂ ਦੋ ਤਿੰਨ ਗੱਡੀਆਂ ਗਏ ਹਾਂ ਬੀਕੇਯੂ ਮਾਝਾ ਜੀ। ਮੇਰਾ ਜੌੜਾ ਸਿੰਘਾ ਪਿੰਡ ਜੀ।
ਤੁਹਾਡੇ ਨੂੰ ਵੱਜਾ ਕੀ ਆ?
ਮੇਰੇ ਉਹ ਹੈਂਡ ਗ੍ਰਨੇਡ ਉਹਨਾਂ ਪਿੰਨ ਪੁੱਟ ਕੇ ਮਾਰਿਆ, ਉਹ ਵੱਜਾ ਜੇ ਇੱਥੇ ਥੱਲੇ ਵੱਜ ਗਿਆ ਪ੍ਰਾਈਵੇਟ ਪਾਰਟ ਤੇ ਟੈਂਕੇ ਲੱਗੇ ਆ ਉਹਦੇ ਵਾਹਵਾ ਸੱਟ।
ਤੁਹਾਡੇ ਨਾਲ ਕੋਈ ਹੋਰ ਵੀ ਨੌਜਵਾਨ ਜ਼ਖਮੀ ਹੋਇਆ?
ਹਾਂ, ਕਾਫੀ ਨੌਜਵਾਨ ਮੇਰੇ ਲਾਗੇ ਨਾਲ ਹੀ ਪਹਿਲਾਂ ਪੰਦਰਾਂ ਵੀਹ ਗ੍ਰਨੇਡ ਪਹਿਲਾਂ ਅਸੀਂ ਬੈਠ ਕੇ ਬੈਠ ਗਏ ਹਾਂ ਉੱਥੇ, ਲਾਗੇ ਪਹੁੰਚ ਗਏ ਹਾਂ ਉਹਦੇ ਤੇ ਬੈਠ ਗਏ ਹਾਂ ਉੱਥੇ, ਤੇ ਉਹ ਸੂਏ ਸਾਵੇ ਪੁੱਟਣ ਲੱਗ ਪਏ ਤੇ ਮੁੜ ਕੇ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ, ਸੂਏ ਪੁੱਟੇ ਗਏ ਤੇ ਫਿਰ ਇਹਨਾਂ ਨੇ ਪੰਦਰਾਂ ਵੀਹ ਗ੍ਰਨੇਡ ਸੁੱਟੇ ਉੱਥੇ, ਉਹ ਗ੍ਰਨੇਡ ਪਿੰਨ ਪੁੱਟ ਕੇ ਸੁੱਟਦੇ ਸੀ। ਤੇ ਜਦੋਂ ਗ੍ਰਨੇਡ ਸੁੱਟੇ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਭਰਾ ਹੱਥ ਜੋੜਦੇ ਹਾਂ, ਤੁਸੀਂ ਸਾਡੇ ਭਰਾ ਜੇ, ਜਾਂ ਸਿੱਧੀ ਗੋਲੀ ਮਾਰ ਦਿਓ ਜਾਂ ਸਾਨੂੰ ਜਾਣ ਦਿਓ, ਵੀ ਤੁਸੀਂ ਸਾਨੂੰ ਮਾਰ ਹੀ ਦਿਓ, ਜੇ ਗ੍ਰਨੇਡ ਹੀ ਸੁੱਟੀ ਜਾਣੇ, ਅਸੀਂ ਬੈਠੇ ਹਾਂ ਸ਼ਾਂਤਮਈ ਵਾਹਿਗੁਰੂ ਦਾ ਜਾਪ ਕਰਨ ਡੇ ਹਾਂ। ਤੇ ਫਿਰ ਐਂਡ ਤੇ ਜਦੋਂ ਇੱਕ ਸੂਆ ਰਹਿ ਗਿਆ, ਮੈਂ ਪੁੱਟ ਕੇ ਅਜੇ ਜਾਣ ਲੱਗਾ ਤੇ ਉਹ ਉੱਧਰੋਂ ਮੁੰਡਾ ਆਉਣ ਡਿਆ ਸੀ, ਉਹਨੇ ਡਾਂਗ ਫੜੀ ਸੀ, ਉਹਨੂੰ ਆਖਿਆ ਸ਼ਾਂਤਮਈ ਰਹਿਣਾ, ਉਹਦੇ ਵੱਜ ਕੇ ਤੇ ਗ੍ਰਨੇਡ ਥੱਲੇ ਵੱਜ ਕੇ ਤੇ ਮੇਰੇ ਫਿਰ ਪ੍ਰਾਈਵੇਟ ਪਾਰਟ ਤੇ ਵੱਜ।
ਐਸੀ ਕਿਹੜੀ ਨੌਬਤ ਆ ਗਈ ਕਿ ਬਟਾਲੇ ਆ ਕੇ ਇਲਾਜ ਕਰਨਾ ਪਿਆ?
ਉੱਥੇ ਬਾਹਰ ਜਣੇ ਹੋ ਗਏ, ਮਰੀਜ਼ ਬਹੁਤ ਹੋ ਗਏ, ਡਾਕਟਰ ਥੋੜ੍ਹੇ। ਰਾਜਪੁਰਾ ਸਰਕਾਰੀ ਹਸਪਤਾਲ। ਹਾਂਜੀ, ਜਥੇਬੰਦੀ ਵਾਲੇ ਆਏ, ਉਹੀ ਲੈ ਕੇ ਆਏ ਮੈਨੂੰ ਇੱਥੇ। ਹਾਂਜੀ, ਹੋਰ ਕੋਈ ਲੀਡਰ ਨਹੀਂ, ਉਹ ਜਥੇਬੰਦੀ ਦਾ ਪ੍ਰਧਾਨ ਆ ਰੋੜਾਂ ਵਾਲੀ ਤੋਂ ਰਾਜੂ, ਉਹੀ।
ਮੇਰਾ ਨਾਮ ਸਰਦਾਰ ਸੂਬਾ ਸਿੰਘ। ਇਹ ਗਿਆ ਸੀ, ਅਹ ਆਪਣਾ ਸ਼ੰਭੂ ਬਾਰਡਰ ਤੇ, ਇਹ ਗਿਆ ਪਰ ਕੱਲ ਪਰਸੋਂ ਗਿਆ ਸੀ ਤੇ ਉੱਥੇ ਚੱਲ ਕੇ ਕੀਤਾ ਤਾਂ ਉੱਥੇ ਕਿਨਾਂ ਦੇ ਇਹਨੂੰ ਉਹ ਪਤਾ ਨਹੀਂ ਬੰਬ ਜਿਹਾ ਜਿਹੜਾ ਹੁੰਦਾ ਉਹ ਵੱਜਾ ਨਲਾਂ 'ਚ ਤੇ ਨਲਾਂ 'ਚ ਸੱਟ ਸੱਟ ਜ਼ਿਆਦੀ ਆ ਕਿਨਾਂ ਦਾ ਜੀ। ਇਹ ਉੱਥੇ ਦਾਖਲ ਹੋਇਆ ਹੈ ਕਿਨਾਂ ਦਾ ਇਹ ਰਾਜਪੁਰੇ। ਉੱਥੇ ਦ- ਦੁਨੀਆ ਬੜੀ, ਮੈਂ ਸਰਪੰਚ ਹਾਂ, ਸਾਬਕਾ ਸਰਪੰਚ ਜੌੜਾ ਸਿੰਘਾ, ਤੇ ਮੈਂ ਉਹਨਾਂ ਨੂੰ ਕਿਸਾਨਾਂ ਨੂੰ ਕਿਹਾ, ਉਹਨਾਂ ਮੈਨੂੰ ਪੁੱਛਿਆ ਤੇ ਮੈਂ ਆਖਿਆ ਵੀ ਇਹਨੂੰ ਨਾ ਰੈਫਰ ਕਰ ਦਿਓ ਬਟਾਲੇ ਤੇ ਇੱਥੇ ਹੀ ਵੇਖ ਕੇ ਇਹਦਾ ਇਲਾਜ ਕਰਾਵਾਂਗੇ, ਨਹੀਂ ਤੇ ਹੋਰ ਕਿਤੇ ਉਹ ਜਿੱਥੋਂ ਵੀ ਹੋਊਗਾ ਇਹਦਾ ਇਲਾਜ ਵ- ਵਧੀਆ ਤੋਂ ਵਧੀਆ ਹੋ ਸਕੇ ਕਿਨਾਂ ਦਾ ਇਹ ਕਿਨਾਂ ਦਾ ਵੀ।
ਕਦੋਂ ਦੀ ਗਏ ਸੀ ਇਹ?
ਹਾਂਜੀ, ਇਹ ਗਿਆ ਘਰੋਂ ਤੇ ਪਰਸੋਂ ਸ਼ਾਮੀ ਚੱਲ ਗਿਆ ਸੀ ਇਹ।
ਇਹ ਕਿੱਦਣ ਗਏ ਸੀ? ਕਿਹੜੀ ਜਥੇਬੰਦੀ ਦੇ?
ਇਹ ਆਪ ਆਪਣਾ ਮਾਝਾ ਸੰਘਰਸ਼ ਕਿਨਾਂ ਦਾ ਸੀ, ਡੱਲੇਵਾਲ ਦੇ ਨਾਲ ਅਸੀਂ ਕਿਨਾਂ ਦਾ ਆਹੋ ਹੈਂ। ਇਹ ਇਹ ਮੈਂ ਤਾਂ ਗਏ ਨਹੀਂ, ਇਹ ਇਹ ਗਿਆ ਹੀ ਕਿਨਾਂ ਸਿੰਘੂ ਬਾਲ ਤੇ ਵੀ ਇਹਨੇ ਮੈਨੂੰ ਫੋਨ ਕੀਤਾ ਪਹਿਲਾਂ ਕਿਨਾਂ ਦਾ ਵੀ ਇਹ ਅਸੀਂ ਪਹੁੰਚ ਗਏ ਹਾਂ, ਇੱਕ ਇੱਕ ਰਹਿ ਗਿਆ ਬੈਰੀਕੇਡ ਟੋਟਲ ਤੋੜਨ ਵਾਲਾ। ਬਾਅਦ ਚ ਇਹਦਾ ਫੋਨ ਵੀ ਕਿਹਨੇ ਕੀਤਾ ਵੀ ਸੂਬਾ ਅਹ ਸੂਬਾ ਤੇ ਤੁਹਾਡੇ ਮੁੰਡੇ ਨੂੰ ਇੱਦਾਂ ਸੱਟ ਲੱਗ ਗਈ, ਜ਼ਿਆਦਾ ਲੱਗ ਗਈ ਆ।
ਕਿੱਥੇ ਸੱਟ ਲੱਗੀ ਇਹਨਾਂ ਦੇ?
ਨਲਾਂ 'ਚ ਲੱਗੀ ਆ ਕਿਨਾਂ ਦੇ, ਨਲਾਂ 'ਚ ਟਾਂਕੇ ਲੱਗੇ ਆ।
ਵੱਜਿਆ ਕੀ ਇਹਨਾਂ ਦੇ?
ਉਹ ਉਹਨਾਂ ਕੋਲ ਬੰਬ ਜਿਹਾ ਸੁੱਟਿਆ ਕਿਨਾਂ ਦਾ, ਜਿੱਦਾਂ ਕੋਈ ਗ੍ਰਨੇਡ ਜਿਹਾ ਹੁੰਦਾ ਕਿਨਾਂ ਦਾ, ਉਹ ਕਿਨਾਂ ਦਾ ਵੱਜਾ ਨਲਾਂ 'ਚ ਕਿਨਾਂ ਦਾ, ਤੇ ਨਲ ਫਟ ਗਏ, ਟਾਂਕੇ ਲੱਗੇ ਆ ਕਿਨਾਂ ਦੇ।
ਨਾਮ ਕੀ ਤੁਹਾਡੇ ਬੇਟੇ ਦਾ?
ਜਰਨੈਲ ਸਿੰਘ ਸਿੰਘਾ।
ਅੱਛਾ, ਫਿਰ ਤੁਸੀਂ ਉੱਥੇ ਲੈਣ ਗਏ ਹੋ ਉਹਨਾਂ ਨੂੰ?
ਹਾਂਜੀ, ਨਹੀਂ, ਉੱਥੇ ਅਹ, ਆਪਣਾ ਰਾਜੂ ਅਰੋੜਾ ਵਾਲ ਜਾ, ਉਹਨਾਂ ਨੇ ਕਿਨਾਂ ਦਾ ਮੈਨੂੰ ਫੋਨ ਕੀਤਾ ਵੀ ਅਸੀਂ ਲੈ ਕੇ ਗੱਡੀ ਕਰਕੇ ਤੇ ਅਸੀਂ ਲੈ ਆਉਂਦੇ ਹਾਂ ਕਿਨਾਂ ਦਾ। ਫਿਰ ਰਾਤ ਬਾਰਾਂ ਇੱਕ ਵਜੇ ਆ ਕੇ ਘਰ, ਤੇ ਹੁਣ ਇੱਥੇ ਹਸਪਤਾਲ ਲੈ ਆਏ ਹਾਂ ਕਿਨਾਂ ਦਾ। ਇੱਥੋਂ ਜੇ ਠੀਕ ਹੋਇਆ ਨਹੀਂ ਤੇ ਹੋਰ ਕਿਤੇ ਵੀ ਆਪਣਾ ਵੇਖਾਂਗੇ ਕਿਨਾਂ ਦੇ।
ਹੋਰ ਵੀ ਪਿੰਡ ਵਾਸੀ ਨਾਲ ਗਏ ਸੀ?
ਹਾਂਜੀ।
ਹੋਰ ਵੀ ਪਿੰਡ ਦੇ ਨੌਜਵਾਨ ਗਏ ਦੇ ਨਾਲ ਇਹਨਾਂ ਦੇ ਨਾਲ ਗਏ ਸੀ?
ਇਹ ਐਰਕਾਂ ਤੇ ਇਕੱਲਾ ਗਿਆ ਸੀ ਕਿਨਾਂ ਦਾ, ਪਹਿਲੋਂ ਕਿਨਾਂ ਦਾ ਜਾਂਦੇ ਰਹੇ। ਮੈਂ ਵੀ ਉੱਥੇ ਇਸ ਪਿਛਲੀ ਵਾਰੀ ਸਾਲ ਤੇਰਾਂ ਮਹੀਨੇ ਲਾ ਕੇ ਆਇਆ ਸੀ, ਤਾਂ ਮੈਂ ਸੱਤ ਟਰਾਲੀਆਂ ਵੀ, ਦੋ ਬੱਸਾਂ ਭਰ ਕੇ ਖੜੀਆਂ, ਰੇਲ ਗੱਡੀ ਤੇ ਵੀ ਜਾਂਦੇ ਰਹੇ ਪਿਛਲੀ ਵਾਰੀ। ਸਾਡੇ ਕਿਨਾਂ ਦਾ ਬਣੇ ਆ ਸ਼ਨਾਖਤੀ ਕਾਰਡ ਵੀ ਬਣੇ ਆ ਕਿਨਾਂ ਦਾ।
ਤੁਸੀਂ ਪਹਿਲਾਂ ਵੀ ਧਰਨਿਆਂ ਤੇ ਜਾਂਦੇ ਰਹੇ ਹੋ, ਕਦੀ ਏਦਾਂ ਦੇ ਹਾਲਾਤ ਧਰਨਿਆਂ 'ਚ ਵੇਖੇ ਸੀ ਤੁਸੀਂ?
ਅ- ਅਸੀਂ ਧਰਨਿਆਂ ਤੇ ਜਾਂਦੇ ਹਾਂ ਕਿਨਾਂ ਦਾ। ਇਹ ਜਦੋਂ ਕੋਈ ਵੀ ਹੋਏ, ਅਸੀਂ ਜਿਤਨਾ ਆਪਣਾ ਟੂਲ ਪਲਾਜ਼ਿਆਂ ਤੇ ਆ ਪਹਿਲੋਂ ਜਾਂਦੇ ਰਹੇ ਹਾਂ ਕਿਨਾਂ ਦਾ ਜੀ, ਸਾਰੇ ਕਿਨਾਂ ਦਾ ਜੀ।
ਜੋ ਹਾਲਾਤ ਐਤਕੀ ਹੋਏ ਦੇਖੇ
ਅਸੀਂ ਹਰ ਇੱਕ ਥਾਂ ਕਿਨਾਂ ਦਾ ਸੰਘਰਸ਼ ਵਿੱਚ ਕਿਨਾਂ ਦੇ।
ਮੈਡਮ, ਜਿਹੜਾ ਪੇਸ਼ੈਂਟ ਆਇਆ, ਕਿੱਥੋਂ ਦਾ ਪੇਸ਼ੈਂਟ ਤੇ ਕੀ ਹੋਇਆ ਇਹਨੂੰ?
ਜੀ, ਸਾਡੇ ਕੋਲ ਜਰਨੈਲ ਸਿੰਘ ਪੇਸ਼ੈਂਟ ਆਇਆ ਆ, ਜੋੜਾ ਸਿੰਘਾਂ ਦੇ ਰਹਿਣ ਵਾਲੇ ਨੇ। ਅ, ਕਿ- ਕਿਸਾਨ ਅੰਦੋਲਨ ਜਿਹੜਾ ਚੱਲਦਾ ਪਿਆ, ਉੱਥੇ ਇਹਨਾਂ ਦੀ ਇੰਜਰੀ ਹੋਈ ਆ ਤੇ ਕੱਲ੍ਹ ਇਹ ਬਾਹਰ ਰਾਜਪੁਰਾ ਐਡਮਿਟ ਸੀਗੇ, ਅੱਜ ਸਾਡੇ ਕੋਲ ਆਏ ਨੇ।
ਮੈਡਮ, ਕਿੰਨੀ ਕੁ ਚੋਟ ਇਹਨਾਂ ਦੇ ਆਈ ਹੈ? ਚੋਟ ਕਿੰਨੀ ਕੁ ਹੈਗੀ?
ਇੰਜਰੀ ਹੈ ਠੀਕ ਹੈਗੀ ਆ, ਸਕੈਨ ਲਈ ਕਿਹਾ ਆ ਡਾਕਟਰ ਸਾਹਿਬ ਨੇ, ਸਰਜਨ ਨੇ, ਤੇ ਉਸ ਤੋਂ ਬਾਅਦ ਕਲੀਅਰਲੀ ਪਤਾ ਲੱਗੂਗਾ।
ਇਹ ਕਿਸਾਨੀ ਅੰਦੋਲਨ ਤੋਂ ਆਇਆ ਹੈ?
ਹਾਂਜੀ ਹਾਂਜੀ।
ਠੀਕ ਹੈ।